ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੇ ਵਿਸ਼ੇ ਸ਼ਰਮ ਧਰਮ ਦੋਇ ਛਪਿ ਖਲੋਏ ਤੇ ਵਿਚਾਰ ਜਾਰੀ ਕਰਦੇ ਹੋਏ ਅੱਜ ਅਸੀਂ ਇਸ ਪਾਸੇ ਵੱਲ ਤੁਰੇ ਹਾਂ ਕਿ ਕਿਵੇਂ ਹਰ ਸ਼ੋਬੇ ਵਿੱਚ ਸ਼ਰਮ ਧਰਮ ਨਾਂ ਦੀ ਚੀਜ਼ ਜਿਹੜੀ ਉੱਡਦੀ ਪੁੱਡਦੀ ਜਾ ਰਹੀ ਹੈ ਸਾਡੇ ਦੇਸ਼ ਵਿੱਚੋਂ। ਕੱਲ੍ਹ ਮੈਂ ਡਾਕਟਰੀ ਪੇਸ਼ੇ ਦੀਆਂ ਗੱਲਾਂ ਕੀਤੀਆਂ ਸਨ। ਹੁਣ ਇੱਕ ਹੋਰ ਪੇਸ਼ਾ, ਬੜਾ ਸਤਿਕਾਰਤ ਪੇਸ਼ਾ ਹੈ, ਉਹ ਹੈ ਸਕੂਲ ਦੇ ਟੀਚਰਾਂ ਦਾ, ਮਾਸਟਰਾਂ ਦਾ, ਉਸਤਾਦਾਂ ਦਾ। ਇਸ ਪੇਸ਼ੇ ਦਾ ਬੜਾ ਸਤਿਕਾਰ ਹੁੰਦਾ ਸੀ। ਮਾਸਟਰ ਅੱਗੋਂ ਕਿਤੇ ਗਲੀ ਚੋਂ, ਸੜਕ ਚੋਂ ਆਉਂਦਾ ਹੋਵੇ ਤੇ ਉਹਦੇ ਕੋਲੋਂ ਪੜ੍ਹਨ ਵਾਲੇ ਬੱਚੇ ਸਾਵਧਾਨ ਹੋ ਜਾਂਦੇ ਸਨ, ਬਈ ਮਾਸਟਰ ਜੀ ਆ ਰਹੇ ਨੇ, ਸਾਡਾ ਉਸਤਾਦ ਆ ਰਿਹਾ, ਦੁਨਿਆਵੀ ਵਿੱਦਿਆ ਦਾ ਗੁਰੂ, ਤੇ ਅਸੀਂ ਸੰਭਲ ਜਾਈਏ, ਕੋਈ ਐਸੀ ਗਲਤੀ ਨਾ ਕਰੀਏ, ਮਾਸਟਰ ਜੀ ਟੋਕਣ। ਪਰ ਅੱਜ ਦੀ ਇਹ ਹਾਲਤ ਹੈ ਕਿ ਅੱਜ ਦੇ ਟੀਚਰ ਤਾਂ ਸਕੂਲਾਂ 'ਚ ਬੈਠੇ ਸ਼ਰਾਬਾਂ ਪੀਂਦੇ ਨੇ। ਅੱਜ ਦੇ ਟੀਚਰ ਖੁਦ ਨਾਲ ਹੋ ਕੇ ਨਕਲਾਂ ਕਰਵਾਉਂਦੇ ਨੇ। ਅੱਜ ਦੇ ਟੀਚਰ ਜਿਹੜੇ ਹਨ, ਉਹਨਾਂ ਨੇ ਕਈਆਂ ਸਕੂਲ ਬੱਚੀਆਂ ਦੀਆਂ ਬੇਪਤੀਆਂ ਕਰ ਦਿੱਤੀਆਂ। ਕਈਆਂ ਨੇ ਸਕੂਲਾਂ ਵਿੱਚ ਬੱਚਿਆਂ ਨੂੰ ਅਲਮਾਰੀਆਂ 'ਚ ਬੰਦ ਕਰਕੇ, ਕਮਰਿਆਂ 'ਚ ਬੰਦ ਕਰਕੇ ਸਜ਼ਾ ਦੇ ਤੌਰ 'ਤੇ ਬੱਚਿਆਂ ਦੀ ਮੌਤਾਂ ਦੇ ਕਾਰਨ ਬਣ ਗਏ। ਤੋ ਇਹ ਪੇਸ਼ਾ ਜਿਹੜਾ ਸਤਿਕਾਰਤ ਨਹੀਂ ਰਿਹਾ। ਦੂਜੇ ਪਾਸੇ ਜਿਹੜਾ ਉਹਨਾਂ ਦਾ ਫਰਜ਼ ਹੈ, ਵੱਡੀਆਂ ਵੱਡੀਆਂ ਤਨਖਾਹਾਂ ਮਿਲ ਰਹੀਆਂ ਨੇ, ਲੇਕਿਨ ਲੋਕ ਸਰਕਾਰੀ ਸਕੂਲਾਂ ਵਿੱਚ ਬੱਚੇ ਦਾਖਲ ਹੀ ਨਹੀਂ ਕਰਦੇ ਪ੍ਰਾਈਵੇਟ ਸਕੂਲਾਂ ਵਿੱਚ, ਕਿਉਂਕਿ ਸੋਚਦੇ ਨੇ ਉੱਥੇ ਪੜ੍ਹਾਈ ਚੰਗੀ ਹੈ। ਹਾਲਾਂਕਿ ਦੇਖਿਆ ਜਾਏ ਤੇ ਸਰਕਾਰੀ ਸਕੂਲਾਂ ਵਿੱਚ ਲੱਗੇ ਹੋਏ ਟੀਚਰ ਪ੍ਰਾਈਵੇਟ ਸਕੂਲਾਂ ਕੋਲੋਂ ਜ਼ਿਆਦਾ ਪੜ੍ਹੇ ਲਿਖੇ ਨੇ। ਉਹ ਬੀਐਡ ਤੋਂ ਘੱਟ ਕੋਈ ਨਹੀਂ ਹੈ, ਬੀਐਡ, ਐਮਐਡ ਤੱਕ। ਪਰ ਉਹਨਾਂ ਸਕੂਲਾਂ ਦੀ ਪੜ੍ਹਾਈ ਇੰਨੀ ਵਧੀਆ ਨਹੀਂ ਜਿੰਨੀ ਕਿ ਪ੍ਰਾਈਵੇਟ ਸਕੂਲਾਂ ਦੀ ਹੈ, ਤੇ ਲੋਕ ਪ੍ਰਾਈਵੇਟ ਸਕੂਲਾਂ ਵੱਲ ਵਧਦੇ ਨੇ। ਅਗਰ ਇਹ ਆਪਣਾ ਫਰਜ਼ ਸਹੀ ਪੂਰਾ ਕਰਦੇ ਹੋਣ, ਸਕੂਲ ਦੀ ਪੜ੍ਹਾਈ ਜਿਹੜੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਵੀ ਅਗਰ ਪ੍ਰਾਈਵੇਟ ਅਕੈਡਮੀਆਂ ਸਕੂਲਾਂ ਵਰਗੀ ਹੋਵੇ, ਤਾਂ ਲੋਕ ਇੰਨੇ ਪੈਸੇ ਖਰਚ ਕਰਕੇ ਪ੍ਰਾਈਵੇਟ ਸਕੂਲਾਂ ਵਿੱਚ ਬੱਚੇ ਕਿਉਂ ਪੜ੍ਹਾਉਣ? ਇੱਕ ਬੜਾ ਸਤਿਕਾਰਤ ਪੇਸ਼ਾ ਹੋਰ ਸੀ ਫੌਜੀ। ਫੌਜੀ ਦਾ ਅੱਜ ਵੀ ਲੋਕਾਂ ਦੇ ਦਿਲਾਂ 'ਚ ਬੜਾ ਸਤਿਕਾਰ ਹੈ। ਫੌਜੀ ਸ਼ਹੀਦ ਹੁੰਦਾ, ਲੋਕ ਬੜੇ ਦੁਖੀ ਹੁੰਦੇ ਨੇ। ਫੌਜੀਆਂ ਵਿੱਚ ਵੀ ਮੈਂ ਦੇਖਿਆ, ਉਹ ਪਹਿਲੇ ਜੀਵਨ ਨਹੀਂ ਰਹੇ। ਅੱਜ ਫੌਜ ਵਿੱਚ ਵੀ ਅਫਸਰ ਜਵਾਨਾਂ ਨਾਲ ਕਈ ਕਿਸਮ ਦੀਆਂ ਨਾਜਾਇਜ਼ ਹਰਕਤਾਂ, ਜ਼ੁਲਮ ਸਿਤਮ ਕਰਦੇ ਨੇ। ਕਈ ਖੁਦਕੁਸ਼ੀ ਦੇ ਕਾਰਨ ਫੌਜਾਂ ਵਿੱਚੋਂ ਜਿਹੜੇ ਪਕੜੇ ਗਏ, ਫੌਜ ਵੀ ਬਹੁਤ ਸਾਰੇ ਕਈ ਜਵਾਨ ਖੁਦਕੁਸ਼ੀ ਕਰ ਜਾਂਦੇ ਨੇ। ਕਈ ਤੰਗ ਆਏ ਹੋਏ ਆਪਣੀ ਸਰਕਾਰੀ ਰਾਈਫਲ ਦੇ ਨਾਲ ਆਪਣੇ ਅਫਸਰਾਂ ਦਾ ਕਤਲੋ ਗਾਰਤ ਕਰ ਰਹੇ ਨੇ। ਤੋ ਇਸ ਕਿਸਮ ਦੀ ਪਰੇਸ਼ਾਨੀਆਂ ਉੱਥੇ ਵੀ ਨੇ। ਚੋਰੀ ਚਕਾਰੀ, ਗਬਨਾਂ, ਹੇਰਾ ਫੇਰੀਆਂ ਦੇ ਕੇਸ ਵੀ ਕਈ ਫੌਜੀਆਂ ਤੇ ਬਣੇ ਨੇ। ਤੋ ਇਹ ਜਿਹੜਾ ਇਤਨਾ ਸਤਿਕਾਰਤ ਪੇਸ਼ਾ ਸੀ, ਇਹ ਵੀ ਆਪਣਾ ਧਰਮ, ਆਪਣਾ ਫਰਜ਼, ਡਿਊਟੀ, ਸ਼ਰਮ ਭੁੱਲਦਾ ਜਾ ਰਿਹਾ ਹੈ।
ਇਸ ਤਰ੍ਹਾਂ ਅਗਰ ਵਪਾਰੀ ਲੋਕਾਂ ਨੂੰ ਲਈਏ ਤੇ ਵਪਾਰੀ ਨੇ ਤੇ ਅੱਤ ਹੀ ਚੁੱਕੀ ਹੋਈ ਹੈ। ਪਹਿਲਾ ਵਕਤ ਐਸਾ ਸੀ ਕਿ ਕਿਸੇ ਦੁਕਾਨਦਾਰ ਕੋਲ ਜਾਈਦਾ ਸੀ, ਕੋਈ ਚੀਜ਼ ਖਰੀਦਣੀ ਹੈ ਤੇ ਜਿਤਨਾ ਉਹ ਮੁੱਲ ਬੋਲਦਾ ਸੀ ਤੇ ਗਾਹਕ ਸੋਚਦਾ ਸੀ ਵੀ ਇਹਨੇ ਥੋੜ੍ਹਾ ਪੈਸੇ ਜ਼ਿਆਦਾ ਹੀ ਕਹੇ ਹੋਣੇ, ਤੇ ਥੋੜ੍ਹੇ ਬਹੁਤੇ ਪੈਸੇ ਛੁਡਾਂਦਾ ਸੀ ਤੇ ਛੁਡਾ ਕੇ ਉਹ ਚੀਜ਼ ਖਰੀਦਦਾ ਸੀ। ਅੱਜ ਦੀ ਹਾਲਤ ਇਹ ਹੈ ਕਿ ਚੀਜ਼ 500 ਦੀ ਹੈ ਤੇ ਦੁਕਾਨਦਾਰ ਪਹਿਲੇ 1000, 1200 ਬੋਲਦਾ ਹੈ। ਤੁਸੀਂ ਉਹ 100-50 ਛੁਡਾਉਣ ਵਾਲੀ ਗੱਲ ਕਿੱਥੇ ਗਈ ਹੁਣ? ਕੀ ਕਰੋਗੇ ਇੱਥੇ? ਤੋ ਇਤਨੀ ਲੁੱਟ ਖਸੁੱਟ ਹੈ। ਫਿਰ ਚੀਜ਼ਾਂ ਵੀ ਨਕਲੀ, ਹਰ ਚੀਜ਼ ਨਕਲੀ, ਹਰ ਚੀਜ਼ ਵੀ ਮਿਲਾਵਟ। ਬਿਜ਼ਨਸ ਵਿੱਚ ਬੁਰਾ ਹਾਲ ਹੈ। ਤੋ ਕਿਵੇਂ ਇੱਕ ਬਿਜ਼ਨਸਮੈਨ ਜਿਹੜਾ ਹੈ, ਵੱਧ ਤੋਂ ਵੱਧ ਆਪਣੀ ਕਮਾਈ ਦੇ ਲਈ ਵੱਖ-ਵੱਖ ਤਰੀਕੇ ਵਰਤ ਵਰਤ ਕੇ ਆਪਣੇ ਗਾਹਕਾਂ ਨੂੰ ਲੁੱਟ ਕੇ ਆਪਣਾ ਘਰ ਭਰਨ ਦਾ ਯਤਨ ਕਰਦਾ ਹੈ। ਉੱਥੇ ਵੀ ਸ਼ਰਮ ਧਰਮ ਦੀ ਕੋਈ ਗੱਲ ਨਹੀਂ। ਝੂਠ, ਪੰਜਾਬ ਵੀ ਕਹਿੰਦੇ ਨੇ ਜੀ ਝੂਠ ਮਾਰਨ ਪਰ ਬਿਜ਼ਨਸ ਚੱਲਦਾ ਹੀ ਨਹੀਂ। ਇੱਥੇ ਝੂਠ ਨਾ ਮਾਰੋ ਤਾਂ ਬਿਜ਼ਨਸ ਚੱਲਦਾ ਹੀ ਨਹੀਂ। ਮੈਂ ਬੜੇ ਦੁਕਾਨਦਾਰ ਐਸੇ ਵੀ ਦੇਖੇ ਜਿਨ੍ਹਾਂ ਨੇ ਆਪਣੇ ਫਿਕਸ ਰੇਟ ਰੱਖੇ ਹੋਏ ਨੇ, ਇੱਕ ਖਾਸ ਮੁਨਾਫਾ ਜਿਹੜਾ ਬਹੁਤ ਵੱਧ ਨਾ ਹੋਵੇ, ਉਹ ਰੱਖ ਕੇ ਉਹ ਆਪਣੇ ਰੇਟ ਫਿਕਸ ਕਰ ਦਿੰਦੇ ਨੇ। 1 ਰੁਪਈਆ ਗਾਹਕ ਨੂੰ ਛੱਡਣਗੇ ਨਹੀਂ, ਰੁਪਈਆ ਵੱਧ ਲਾਉਣਗੇ ਨਹੀਂ। ਲੋਕ ਖੁਸ਼ ਹੋ ਕੇ ਉਹਨਾਂ ਦੁਕਾਨਾਂ 'ਤੇ ਜਾ ਕੇ ਸਾਮਾਨ, ਕਪੜਾ ਆਦਿ ਖਰੀਦਦੇ ਨੇ ਵੀ ਇੱਥੇ ਹੇਰਾ ਫੇਰੀ ਨਹੀਂ, ਬੇਈਮਾਨੀ ਨਹੀਂ ਹੈ, ਔਰ ਉਹਨਾਂ ਦਾ ਬਿਜ਼ਨਸ ਬੜਾ ਸੋਹਣਾ ਚੱਲ ਰਿਹਾ। ਪਰ ਨਹੀਂ, ਸਾਡਾ ਆਪਣਾ ਹੀ ਕਰੈਕਟਰ ਗਿਰ ਚੁੱਕਿਆ ਹੈ। ਇਸ ਵਾਸਤੇ ਅਸੀਂ ਸਮਝਦੇ ਹਾਂ ਕਿ ਜਿਹੜੀ ਝੂਠ ਨਹੀਂ ਮਾਰਾਂਗੇ, ਹੇਰਾ ਫੇਰੀ ਨਹੀਂ ਕਰਾਂਗੇ ਤੇ ਜ਼ਿੰਦਗੀ ਚਲੇਗੀ ਨਹੀਂ। ਇੱਕ ਖੇਤੀਬਾੜੀ ਦਾ ਵਿਸ਼ਾ ਸੀ। ਖੇਤੀਬਾੜੀ ਵਿੱਚ ਵੀ ਦੇਖੋ ਅੱਜ ਕੱਲ੍ਹ ਕਿਤਨੀ ਬੇਈਮਾਨੀ ਹੈ। ਤੁਸੀਂ ਫਲ ਫਰੂਟ ਦੇਖੋ, ਬਹੁਤ ਨਾਕਾਰੇ ਹੋ ਗਏ, ਖਾਦਾਂ ਪਾ ਪਾ ਕੇ, ਦਵਾਈਆਂ ਪਾ ਪਾ ਕੇ ਸਤਿਆਨਾਸ਼ ਕਰ ਦਿੱਤਾ। ਫਲ ਪੱਕਣ ਨਹੀਂ ਦਿੰਦੇ ਦਰਖਤ ਉੱਪਰ। ਕੱਚਾ ਫਲ ਉਤਾਰ ਕੇ ਮਸਾਲਿਆਂ ਨਾਲ ਪਕਾਇਆ ਜਾਂਦਾ। ਬਾਹਰੋਂ ਫਲ ਤੁਸੀਂ ਦੇਖੋਗੇ ਬਿਲਕੁਲ ਸਾਫ਼ ਸੁਥਰਾ ਵਧੀਆ ਲੱਗਦਾ ਹੈ, ਜਦੋਂ ਕੱਟੋ ਤਾਂ ਅੰਦਰੋਂ ਸਾਰਾ ਸੜਿਆ ਹੁੰਦਾ ਹੈ, ਨਾ ਉਹ ਸਵਾਦ ਰਿਹਾ। ਫਸਲਾਂ ਜਿਹੜੀਆਂ ਨੇ, ਸਾਡੇ ਇਸ ਮੁਲਕ ਵਿੱਚ ਕੋਈ ਰਵਾਇਤ ਨਹੀਂ, ਕੋਈ ਸਾਡੇ ਐਗਰੀਕਲਚਰ ਮਹਿਕਮਾ ਕੁਛ ਨਹੀਂ ਕਰਦਾ ਕਿ ਵੀ ਜ਼ਮੀਨਾਂ ਦਾ ਸਾਇਲ ਟੈਸਟ ਹੋਵੇ, ਬਈ ਕਿਹੜੀ ਮਿੱਟੀ 'ਚ ਕਿਹੜੀ ਖਾਦ ਦੀ ਲੋੜ ਹੈ, ਕਿਤਨੀ ਇਹ ਕਮਜ਼ੋਰ ਹੈ ਔਰ ਕਿਹੜੀ ਕਮਜ਼ੋਰੀ ਇਸ ਦੀ ਦੂਰ ਕਰਨ ਦੀ ਲੋੜ ਹੈ। ਅੰਨ੍ਹੇ ਵਾਹ ਖਾਦਾਂ ਪਾਈ ਜਾ ਰਹੇ ਨੇ, ਫਸਲਾਂ ਨਾਕਸ ਹੁੰਦੀਆਂ ਜਾ ਰਹੀਆਂ ਨੇ, ਕੀੜੇ ਮਕੌੜੇ ਮਾਰ ਦਵਾਈਆਂ, ਕਿਸੇ ਚੀਜ਼ ਦਾ ਉਹ ਪਹਿਲੇ ਜੈਸਾ ਸਵਾਦ ਨਹੀਂ ਰਿਹਾ। ਆਪਣੀ ਪੈਦਾਵਾਰ ਵਧਾਉਣ ਵਾਸਤੇ ਉਹ ਜਾਇਜ਼ ਨਾਜਾਇਜ਼ ਸਭ ਤਰੀਕੇ, ਇੱਥੇ ਤੱਕ ਸੁਣਿਆ ਜੀ ਸਬਜ਼ੀਆਂ ਨੂੰ ਟੀਕੇ ਲੱਗ ਰਹੇ ਨੇ ਜੀ, ਪਤਾ ਨਹੀਂ ਕੀ ਕੀ ਕੀਤਾ ਜਾ ਰਿਹਾ, ਹੇਰਾ ਫੇਰੀਆਂ। ਤੋ ਜ਼ਿਮੀਂਦਾਰ ਬੰਦਾ ਪਸ਼ੂ ਪਾਲਦਾ ਸੀ, ਜ਼ਿਮੀਂਦਾਰ ਪਸ਼ੂਆਂ ਨਾਲ ਵੀ ਜ਼ੁਲਮ ਕਰ ਰਿਹਾ। ਇੰਜੈਕਸ਼ਨ ਲਗਾ ਲਗਾ ਕੇ ਪਸ਼ੂਆਂ ਦੇ ਜ਼ਬਰਦਸਤੀ ਦੁੱਧ ਕੱਢਣੇ, ਕਈ ਕਈ ਐਸੇ ਤਰੀਕੇ ਕਰਨੇ। ਤੋ ਇਹ ਕਿੱਧਰ ਗਈ ਉਹ ਸ਼ਰਮ ਧਰਮ ਵਾਲੀ ਗੱਲ? ਖਤਮ ਹੋ ਗਈ ਬੰਦੇ ਵਿੱਚੋਂ। ਤੇ ਇੱਕ ਪੇਸ਼ਾ ਸਿਆਸੀ ਲੀਡਰਾਂ ਵਾਲਾ ਦੇਖ ਲਈਏ, ਉਹ ਤੇ ਗੱਲ ਹੀ ਛੱਡੋ ਨਾ। ਦੁਨੀਆ ਜਹਾਨ ਦੀ ਲੁੱਟ ਖਸੁੱਟ। ਅੱਜ ਸਾਡੇ ਦੇਸ਼ ਦੇ ਵਿੱਚ, ਸਾਡੇ ਸਿਆਸੀ ਲੀਡਰਾਂ ਵਿੱਚ 80% ਤੋਂ ਮੇਰੇ ਖਿਆਲ ਹੈ ਕ੍ਰਿਮੀਨਲ ਨੇ ਸਾਰੇ, ਜਿਨ੍ਹਾਂ ਦੇ ਖਿਲਾਫ ਪਰਚੇ ਲੱਗੇ ਹੁੰਦੇ ਨੇ, ਕੇਸ ਅੰਡਰ ਟਰਾਇਲ ਹੁੰਦੇ ਨੇ ਜਾਂ ਪੁਲਿਸ ਕੋਲ ਤਫਤੀਸ਼ਾਂ ਹੋ ਰਹੀਆਂ ਨੇ, ਪਰ ਉਹ ਦੇਸ਼ ਦੇ ਕਾਨੂੰਨ ਬਣਾਉਣ ਵਾਲੇ ਬਣ ਕੇ ਉੱਥੇ ਜਾ ਕੇ ਬਹਿੰਦੇ ਨੇ ਪਾਰਲੀਮੈਂਟ ਤੇ ਅਸੈਂਬਲੀਆਂ ਦੇ ਵਿੱਚ।
ਇਹ ਸਾਡੇ ਸਿਆਸੀ ਲੀਡਰ ਝੂਠ, ਫਰਾਡ, ਹੇਰਾ ਫੇਰੀਆਂ, ਇੱਕ ਦੂਜੇ ਦੀ ਮੁਖਾਲਫਤ ਕਰਨੀ, ਆਪਣੇ ਵੋਟ ਬੈਂਕ ਦੇ ਲਈ ਦੂਜੀ ਪਾਰਟੀ ਕੋਲੋਂ ਉਹਨਾਂ ਦੇ ਮੱਥੇ ਲਾ ਕੇ ਕੋਈ ਐਸੇ ਐਸੇ ਕਰਮ ਕਰਨੇ, ਐਸੇ ਐਸੇ ਕਾਂਡ ਕਰਨੇ, ਤੁਸੀਂ ਰੋਜ਼ ਹੀ ਸੁਣਦੇ ਹੋ। ਇਹਦੇ ਬਾਰੇ ਤੇ ਕੋਈ ਬਹੁਤਾ ਦੱਸਣ ਦੀ ਲੋੜ ਨਹੀਂ ਕਿ ਸਿਆਸੀ ਲੋਕ ਕੀ ਕੀ ਕਰ ਰਹੇ ਨੇ। ਇਹ ਜਿਹੜੀ ਸਿਆਸੀ ਲੀਡਰੀ ਤੋਂ ਇਲਾਵਾ ਧਾਰਮਿਕ ਲੀਡਰੀ ਦੀ ਵੀ ਮੈਂ ਨਾਲ ਗੱਲ ਕਰਾਂ, ਧਾਰਮਿਕ ਲੀਡਰੀ ਦਾ ਵੀ ਬੁਰਾ ਹਾਲ ਹੈ, ਖਾਸ ਕਰਕੇ ਸਾਡੀ ਕੌਮ ਦੇ ਵਿੱਚ, ਸਿੱਖ ਪੰਥ ਦੇ ਵਿੱਚ। ਤੇ ਸਾਡੇ ਧਾਰਮਿਕ ਆਗੂਆਂ ਨੇ ਤੇ ਕੌਮ ਦਾ ਸਤਿਆਨਾਸ਼ ਕਰਕੇ ਰੱਖ ਦਿੱਤਾ। ਇਹ ਹੱਥ ਠੋਕੇ ਬਣੇ ਨੇ ਦੂਜੀਆਂ ਕੌਮਾਂ ਦੇ, ਸੰਤਾਂ ਡੇਰਿਆਂ ਦੇ, ਔਰ ਉਹਨਾਂ ਦੇ ਕਹਿਣ ਤੇ ਫੈਸਲੇ ਹੁੰਦੇ ਨੇ। ਪੰਥ ਚੋਂ ਖਾਰਜ ਕਰਨਾ ਅਕਾਲ ਤਖਤ ਤੇ ਮੁੜ ਕੇ ਮਾਫੀ ਬਖਸ਼ਣੀ, ਅਗਲਾ ਘਰ ਬੈਠਾ ਹੋਇਆ ਹੈ, ਉਹਨੂੰ ਮਾਫੀ ਮਿਲ ਰਹੀ ਹੈ। ਉਹ ਕਿਉਂ? ਬੜੇ ਵੱਡੇ ਵੋਟ ਬੈਂਕ ਦਾ ਮਾਲਕ ਹੈ ਅਗਲਾ। ਤੋ ਇਹ ਤੇ ਸਾਡੀ ਦੁਰਗਤਾਂ ਨੇ। ਐਲਾਨ ਐਸੇ ਐਸੇ ਕਰਦੇ ਨੇ, ਹੁਕਮਨਾਮੇ ਐਸੇ ਐਸੇ ਜਾਰੀ ਕਰਦੇ ਨੇ, ਜਿਸ ਤਰ੍ਹਾਂ ਕੋਈ ਦੁਸ਼ਮਣ ਆਪਣੀ ਦੁਸ਼ਮਣੀ ਕੱਢ ਰਿਹਾ ਹੁੰਦਾ ਹੈ। ਤੋ ਧਾਰਮਿਕ ਆਗੂਆਂ ਨੇ ਲੁੱਟ ਖਸੁੱਟ ਪਾ ਕੇ ਰੱਖੀ ਹੈ। ਗੁਰੂ ਘਰ ਦਾ, ਲੋਕਾਂ ਦਾ ਸ਼ਰਧਾ ਦਾ ਪੈਸਾ ਬਹੁਤ ਗਲਤ ਤਰੀਕੇ ਨਾਲ ਬਰਬਾਦ ਕੀਤਾ ਜਾ ਰਿਹਾ ਹੈ। ਉਹ ਜਿਸ ਪਾਸੇ ਲੱਗਣਾ ਚਾਹੀਦਾ ਹੈ, ਉਸ ਪਾਸੇ ਨਹੀਂ ਲੱਗਦਾ। ਇਹ ਮੇਰੇ ਨਾਲੋਂ ਸੁਣਨ ਵਾਲੇ ਸਰੋਤੇ ਤੁਸੀਂ ਸਿਆਣੇ ਹੋ ਵੀ ਇਹ ਸਾਡਾ ਗੁਰੂ ਘਰਾਂ ਦਾ ਪੈਸਾ ਕੇਵਲ ਬਿਲਡਿੰਗਾਂ ਬਣਾਉਣ ਦੇ ਉੱਤੇ ਜਾਂ ਕੇਵਲ ਨਗਰ ਕੀਰਤਨਾਂ ਦੇ ਉੱਤੇ ਜਾਂ ਵੱਡੇ ਵੱਡੇ ਕੀਰਤਨ ਦਰਬਾਰ ਕਰ ਕਰਕੇ ਇੱਕ ਇੱਕ ਰਾਗੀ ਨੂੰ 40-40 ਹਜ਼ਾਰ, 50-50 ਹਜ਼ਾਰ ਪ੍ਰਚਾਰਕਾਂ ਨੂੰ ਦੇ ਕੇ ਇਸ ਤਰ੍ਹਾਂ ਬਰਬਾਦ ਕਰਨ ਜੋਗਾ ਪੈਸਾ ਕਿੱਥੇ ਲੱਗਣਾ, ਕਿੱਥੇ ਚਾਹੀਦਾ ਹੈ? ਸਾਡੇ ਬੱਚੇ ਬੇਰੁਜ਼ਗਾਰ ਫਿਰਦੇ ਨੇ, ਸਾਡੇ ਬਹੁਤ ਸਾਰੇ ਲੋਕ ਬਿਮਾਰੀਆਂ ਵਿੱਚ ਗ੍ਰਸਤ ਤੇ ਜਿਨ੍ਹਾਂ ਕੋਲ ਪੈਸਾ ਨਹੀਂ, ਸਾਡੇ ਜ਼ਿਮੀਂਦਾਰ ਖੁਦਕੁਸ਼ੀਆਂ ਕਰ ਰਹੇ ਨੇ, ਤੇ ਪੈਸਾ ਅਸੀਂ ਜਿਹੜਾ ਕੌਮ ਦਾ ਕਿਹੜੇ ਪਾਸੇ ਲਗਾ ਰਹੇ ਹਾਂ? ਤੋ ਧਾਰਮਿਕ ਆਗੂਆਂ ਨੇ ਵੀ ਜੋ ਚੀਜ਼ ਕਰਨੀ ਚਾਹੀਦੀ ਸੀ ਧਾਰਮਿਕ ਪ੍ਰਚਾਰ ਦੇ ਲਈ, ਸਭ ਤੋਂ ਵਧੀਆ ਸਿਧਾਂਤ ਸੱਚੀ ਬਾਣੀ ਜਿਸ ਕੌਮ ਕੋਲ ਸੀ, ਜਿਸ ਪੰਥ ਕੋਲ ਸੀ, ਉਹ ਵੀ ਇਸ ਦਾ ਪ੍ਰਚਾਰ ਚੰਗੀ ਤਰ੍ਹਾਂ ਦੂਜੀਆਂ ਕੌਮਾਂ 'ਚ ਕੀ ਕਰਨਾ ਸੀ, ਆਪਣੀ ਕੌਮ ਵਿੱਚ ਵੀ ਚੰਗੀ ਤਰ੍ਹਾਂ ਨਹੀਂ ਹੋ ਸਕਿਆ। ਇਹਨਾਂ ਆਗੂਆਂ ਦੀ ਵਜ੍ਹਾ ਨਾਲ ਬਹੁਤ ਸਾਰੇ ਨੌਜਵਾਨ ਤੇ ਪਤਿਤ ਹੀ ਹੋ ਗਏ ਨੇ। ਨਾ ਪੁੱਛੋ ਤੇ ਸਿੰਘ ਹੈ, ਨਾ ਸਿਰ ਤੇ ਕੇਸ, ਨਾ ਦਾੜ੍ਹਾ ਹੈ। ਤੋ ਐਸੇ ਆਗੂ ਜਿਹੜੇ ਕੌਮ ਨੂੰ ਡੁਬੋਈ ਜਾ ਰਹੇ ਨੇ, ਤੋ ਇਹਨਾਂ ਨੂੰ ਕੋਈ ਸ਼ਰਮ ਧਰਮ ਨਾਂ ਦੀ ਕੋਈ ਚੀਜ਼ ਹੈ? ਕਿਹੜੇ ਕਿਹੜੇ ਪੇਸ਼ੇ ਦੀ ਗੱਲ ਕਰੀਏ, ਹਰ ਪਾਸੇ ਬੁਰਾ ਹੀ ਹਾਲ ਹੈ। ਤੋ ਸ਼ਰਮ ਧਰਮ ਮਾਨੋ ਛਪ ਹੀ ਗਿਆ ਲੋਕਾਂ ਦੇ ਵਿੱਚੋਂ। ਸ਼ਰਮ ਧਰਮ ਨਾਂ ਦੀ ਕੋਈ ਚੀਜ਼ ਜਿਹੜੀ ਹੈ ਬੰਦੇ 'ਚ ਟਿਕੀ ਨਹੀਂ ਰਹੀ। ਅੱਜ ਕਈ ਲੋਕ ਤੇ ਕਹਿੰਦੇ ਨੇ ਸੰਸਾਰ ਦੇ ਸਾਰੇ ਝਗੜਿਆਂ ਦਾ ਕਾਰਨ ਹੀ ਧਰਮੀ ਲੋਕ ਨੇ ਜੀ, ਧਰਮਾਂ ਨੇ ਲੜਾਈਆਂ ਪਾਈਆਂ ਹੋਈਆਂ ਨੇ। ਨਹੀਂ, ਸੱਚੇ ਧਰਮੀ ਬੰਦੇ ਕਦੇ ਲੜਾਈ ਨਹੀਂ ਪਾਉਂਦੇ। ਫਰੀਦ ਜੀ ਤੇ ਗੁਰੂ ਸਾਹਿਬ ਦੀ ਦੋਸਤੀ ਸੀ। ਫਰੀਦ ਜੀ ਕੋਈ ਸਿੱਖ ਨਹੀਂ ਸਨ ਬਣ ਗਏ, ਉਹ ਮੁਸਲਮਾਨ ਹੀ ਸਨ ਔਰ ਨਮਾਜ਼ ਹੀ ਅਦਾ ਕਰਦੇ ਸਨ।
ਪਰ ਗੁਰੂ ਜੀ ਦੀ ਦੋਸਤੀ ਹੈ। ਮੀਆਂ ਮੀਰ ਜੀ ਨਮਾਜ਼ ਹੀ ਪੜ੍ਹਦੇ ਸਨ, ਉਹ ਮੁਸਲਮਾਨ ਹੀ ਰਹੇ, ਕੋਈ ਸਿੱਖ ਨਹੀਂ ਸੀ ਸਜ ਗਏ ਗੁਰੂ ਜੀ ਦੇ ਆ ਕੇ, ਪਰ ਗੁਰੂ ਸਾਹਿਬ ਨਾਲ ਬੜੀ ਸੋਹਣੀ ਦੋਸਤੀ, ਕਿਉਂਕਿ ਦੋਵੇਂ ਵੱਲ ਧਰਮੀ ਸਨ। ਧਰਮੀਆਂ ਧਰਮੀਆਂ ਦੀ ਦੋਸਤੀ ਬਣੀ ਹੈ ਕਦੇ। ਇਹ ਲੜਾਈਆਂ ਬੇਧਰਮੇ ਲੋਕ ਕਰਦੇ ਨੇ ਜਾਂ ਧਰਮ ਦਾ ਪਖੰਡ ਕਰਨ ਵਾਲੇ ਧਰਮ ਦੇ ਨਾਂ ਦੇ ਉੱਤੇ ਲੜਾਈਆਂ ਪਾਉਂਦੇ ਨੇ। ਸੱਚੇ ਧਰਮੀ ਬੰਦੇ ਲੜਾਈਆਂ ਨਹੀਂ ਕਰਦੇ ਕਦੇ ਵੀ। ਤੋ ਇਹ ਇੱਕ ਕਈ ਲੋਕ ਆਪਣੇ ਆਪ ਨੂੰ ਕਹਿੰਦੇ ਨੇ ਜੀ ਅਸੀਂ ਕਿਸੇ ਧਰਮ ਧੁਰਮ ਨੂੰ ਨਹੀਂ ਮੰਨਦੇ ਜੀ, ਸਾਡਾ ਹਿਰਦਾ ਸਾਫ਼ ਹੈ, ਸਾਡਾ ਮਨ ਸਾਫ਼ ਹੈ, ਹੋਰ ਧਰਮ ਕੀ ਹੋਇਆ ਜੀ? ਮੈਂ ਇਹਨਾਂ ਵੀਰਾਂ ਨੂੰ ਪੁੱਛਾਂ ਕਿ ਤੁਹਾਨੂੰ ਕਦੇ ਈਮਾਨ ਲਫ਼ਜ਼ ਦਾ ਮਤਲਬ ਪਤਾ ਹੈ? ਈਮਾਨ ਦਾ ਮਤਲਬ ਧਰਮ ਹੁੰਦਾ ਹੈ। ਇਹਦੇ ਨਾਲ ਦੋ ਲਫ਼ਜ਼ ਲੱਗਦੇ ਜੇ, ਜਿਹੜਾ ਧਰਮ ਨੂੰ ਮੰਨੇ ਉਹਦੇ ਨਾਲ ਲੱਗਦਾ ਦਾਰ, ਉਹਨੂੰ ਕਹਿੰਦੇ ਇਮਾਨਦਾਰ। ਤੇ ਜਿਹੜਾ ਧਰਮ ਨੂੰ ਨਾ ਮੰਨੇ ਉਹਦੇ ਪਿੱਛੇ ਬੇ ਲੱਗਦੀ ਹੈ, ਉਹਨੂੰ ਕਹਿੰਦੇ ਨੇ ਬੇਈਮਾਨ। ਅਸੀਂ ਬੋਲਦੇ ਨਾ ਬੇਈਮਾਨ, ਲਫ਼ਜ਼ ਹੁੰਦਾ ਬੇਈਮਾਨ, ਵੀ ਜਿਹਦਾ ਕੋਈ ਦੀਨ ਧਰਮ ਨਹੀਂ। ਕੋਈ ਬੰਦਾ ਚੋਰੀ ਚਕਾਰੀ, ਹੇਰਾ ਫੇਰੀ, ਬੇਈਮਾਨੀ, ਧੋਖਾ ਫਰੇਬ, ਅਸੀਂ ਕਹਿੰਦੇ ਬੜਾ ਬੇਈਮਾਨ ਬੰਦਾ ਜਿਹਦਾ ਕੋਈ ਦੀਨ ਧਰਮ ਹੀ ਨਹੀਂ, ਇਸ ਤਰ੍ਹਾਂ ਹੀ ਕਹਿੰਦੇ ਆ ਨਾ। ਇਹਦਾ ਮਤਲਬ ਹੈ ਕਿ ਚੰਗੇ ਗੁਣ ਹੋਣੇ, ਇਮਾਨਦਾਰੀ, ਸੱਚਾਈ ਹੋਣੀ, ਵਫਾਦਾਰੀ ਹੋਣੀ, ਇਹ ਧਰਮ ਦਾ ਗੁਣ ਹੈ। ਇਸ ਵਾਸਤੇ ਅਸੀਂ ਕਹਿੰਦੇ ਹਾਂ ਵੀ ਇਹਦਾ ਕੋਈ ਦੀਨ ਧਰਮ ਹੀ ਨਹੀਂ ਹੈ, ਕਿਉਂਕਿ ਉਸਨੇ ਕੋਈ ਬੇਈਮਾਨੀ ਕੀਤੀ, ਹੇਰਾ ਫੇਰੀ ਕੀਤੀ, ਕੋਈ ਗਲਤ ਕੰਮ ਕੀਤਾ, ਤਾਂ ਅਸੀਂ ਉਹਦੇ ਲਈ ਲਫ਼ਜ਼ ਵਰਤਦੇ ਹਾਂ ਵੀ ਬੇਈਮਾਨ ਹੈ, ਇਹਦਾ ਦੀਨ ਧਰਮ ਹੀ ਕੋਈ ਨਹੀਂ। ਤੇ ਫਿਰ ਅਸੀਂ ਆਪ ਹੀ ਆਪਣੇ ਮੂੰਹ ਕਹੀਏ ਜੀ ਮੈਂ ਕਿਸੇ ਧਰਮ ਨੂੰ ਨਹੀਂ ਮੰਨਦਾ ਮੈਂ ਜੀ। ਅੱਛਾ, ਕਈਆਂ ਨੇ ਕੀ ਕੀਤਾ ਘਰ ਵਿੱਚ ਹਰ ਮੰਨੇ ਜਾਂਦੇ ਧਰਮ ਨੂੰ, ਮੈਂ ਤਾਂ ਨਹੀਂ ਸਮਝਦਾ ਕਿ ਧਰਮ ਬਹੁਤ ਸਾਰੇ ਨੇ, ਧਰਮ ਤੇ ਇੱਕੋ ਹੀ ਹੈ। ਧਰਮ ਤੇ ਪਰਮਾਤਮਾ ਦੇ ਰੱਬੀ ਨਿਯਮ ਦਾ, ਹੁਕਮ ਦਾ ਨਾਮ ਧਰਮ ਹੈ। ਰੱਬੀ ਨਿਯਮ ਹੁਕਮ ਭਾਣਾ ਜੋ ਹੈ, ਰੱਬ ਦੀ ਰਜ਼ਾ ਵਿੱਚ ਚੱਲਣਾ ਹੀ ਧਰਮ ਹੈ। ਉਹ ਹਰ ਇਨਸਾਨ ਦਾ ਇੱਕੋ ਹੀ ਹੈ। ਲੇਕਿਨ ਜਿਹੜੇ ਅਸੀਂ ਬਹੁਤ ਸਾਰੇ ਬਣਾਈ ਬੈਠੇ ਹਾਂ, ਕਈਆਂ ਲੋਕਾਂ ਨੇ ਹਰ ਉਹ ਅਖੌਤੀ ਧਰਮ ਦੇ ਨਿਸ਼ਾਨ ਘਰਾਂ ਵਿੱਚ ਲਗਾ ਕੇ ਰੱਖੇ ਨੇ, ਫੋਟੋਆਂ ਲਗਾ, ਮੈਂ ਜੀ ਸਾਰਿਆਂ ਦਾ ਸਤਿਕਾਰ ਕਰਦਾ ਜੀ। ਉਹ ਅਸਲ ਵਿੱਚ ਇੱਕ ਨੂੰ ਵੀ ਮੰਨਣ ਵਾਲਾ ਨਹੀਂ ਹੁੰਦਾ, ਉਹ ਕਿਸੇ ਇੱਕ ਵੀ ਧਰਮ ਨੂੰ ਚੰਗੀ ਤਰ੍ਹਾਂ ਮੰਨਣ ਵਾਲਾ ਨਹੀਂ ਹੁੰਦਾ, ਪਰ ਆਪਣੇ ਆਪ ਨੂੰ ਇਸ ਤਰ੍ਹਾਂ ਕਹਿੰਦਾ ਕਿ ਬੱਲੇ ਬੱਲੇ, ਮੈਂ ਤੇ ਇੰਨਾ ਪੁੱਜਿਆ ਹੋਇਆ ਕਿ ਮੈਂ ਤੇ ਹਰ ਧਰਮ ਦਾ ਸਤਿਕਾਰ ਕਰਦਾ ਜੀ। ਉਹ ਇੱਕ ਧਰਮ ਦੇ ਬਾਰੇ ਵੀ ਕੁਝ ਉਹਨੂੰ ਨਾਲਜ ਨਹੀਂ ਹੁੰਦੀ, ਕੋਈ ਗਿਆਨ ਨਹੀਂ ਹੁੰਦਾ। ਤੋ ਇਸ ਕਿਸਮ ਦੀਆਂ ਸਾਡੀਆਂ ਆਸਥਾਵਾਂ ਬਣ ਗਈਆਂ ਨੇ, ਇਸ ਕਿਸਮ ਦੀ ਸਾਡੀ ਸੋਚ ਬਣ ਗਈ ਹੈ। ਤੋ ਕਿਆ ਅਸੀਂ ਇਹ ਜਿਹੜੀ ਸ਼ਬਦਾਂ ਦੀ ਵਿਚਾਰ ਅਸੀਂ ਸਾਂਝੀ ਕੀਤੀ ਹੈ, ਇਹਦੇ 'ਚੋਂ ਇਹ ਅਸੀਂ ਗਿਆਨ ਨਹੀਂ ਲੈ ਸਕਦੇ ਕਿ ਜੇ ਇਸ ਕਿਸਮ ਦੀ ਅਤੀ ਕਰਕੇ ਰੱਖਾਂਗੇ, ਕੁਦਰਤ ਦੇ ਭਾਣੇ ਦੇ ਉਲਟ, ਕੁਦਰਤ ਦੇ ਹੁਕਮ ਦੇ ਉਲਟ ਸੰਸਾਰ 'ਚ ਖਰੂਦ ਮਚਾ ਕੇ ਰੱਖਾਂਗੇ, ਤੇ ਫਿਰ ਉਹ ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵਖ ਅਕੇਲਾ। ਤੇ ਜੇ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜ਼ਾਈ ਵੀ ਵਾਲੀ ਵੀ ਗੱਲ ਹੋ ਸਕਦੀ ਹੈ। ਅੱਜ ਰਸ਼ੀਆ ਦੇ ਉਹ ਜਿਹੜੀ ਯੂਕਰੇਨ ਦੀ ਜੰਗ ਵਿੱਚ ਕਿੰਨੀ ਤਬਾਹੀ ਹੋ ਰਹੀ ਹੈ, ਇਸਰਾਇਲ ਹਮਾਸ ਦੀ ਜੰਗ ਵਿੱਚ ਕਿਤਨੀ ਦੁਨੀਆ ਬਰਬਾਦ ਹੋ ਰਹੀ ਹੈ। ਤੋ ਇਹੋ ਜਿਹੀਆਂ ਖੇਡਾਂ ਕੁਦਰਤ ਵਰਤਾ ਦਿੰਦੀ ਹੈ ਕਈ ਦਫਾ ਕਿ ਇੱਕੋ ਦਿਨ ਵਿੱਚ ਹੀ ਹਜ਼ਾਰਾਂ ਲੋਕਾਂ ਨੂੰ ਆਪਣੇ ਕਰਮਾਂ ਦੀ ਸਜ਼ਾ ਮਿਲ ਜਾਣੀ ਹੈ। ਇਸ ਲਈ ਕੋਈ ਰੱਬ ਤੋਂ ਡਰੀਏ, ਰੱਬ ਦੀ ਭੈ ਭਾਵਨਾ ਵਿੱਚ ਜੀਵਨ ਗੁਜ਼ਾਰ ਕੇ ਕੋਈ ਅੱਛੇ ਕੰਮ ਕਰੀਏ, ਧਰਮ ਦੇ ਕੰਮ ਕਰੀਏ, ਲੁੱਟ ਖਸੁੱਟ, ਚੋਰ ਬਜ਼ਾਰੀ, ਹੇਰਾ ਫੇਰੀ, ਬੇਈਮਾਨੀ, ਝੂਠ, ਇਹਨਾਂ ਗੱਲਾਂ ਤੋਂ ਬਚੀਏ। ਇਹ ਸਾਰੀਆਂ ਗੱਲਾਂ ਜਿਹੜੀਆਂ ਨਾ, ਇਹ ਸਰਮੁ ਧਰਮੁ ਦੋਇ ਛਪਿ ਖਲੋਣ ਵਾਲੀਆਂ ਗੱਲਾਂ ਨੇ। ਤੇ ਅਗਰ ਇਸ ਗੁਰਬਾਣੀ ਦੇ ਇਹਨਾਂ ਪਾਵਨ ਚਾਰ ਸ਼ਬਦਾਂ ਤੋਂ ਅਸੀਂ ਇਹ ਗਿਆਨ ਲੈ ਕੇ ਆਪਣੇ ਆਪ ਨੂੰ ਸੁਧਾਰ ਲਈਏ, ਬੰਦੇ ਖੋਈ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ। ਮੈਂ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਮੇਰੀ ਸੋਚ ਕੈਸੀ ਹੈ, ਮੇਰੀ ਮਨੋਵਿਰਤੀ ਕੈਸੀ ਹੈ ਦੂਜਿਆਂ ਲਈ, ਮੇਰੇ ਪਰਿਵਾਰ ਪ੍ਰਤੀ, ਮੇਰੇ ਰਿਸ਼ਤੇ ਨਾਤਿਆਂ ਪ੍ਰਤੀ, ਮੇਰੇ ਪਿੰਡ ਪ੍ਰਤੀ, ਮੇਰੇ ਸ਼ਹਿਰ ਪ੍ਰਤੀ, ਮੇਰੇ ਮੁਲਕ ਪ੍ਰਤੀ, ਇਸ ਦੁਨੀਆ ਪ੍ਰਤੀ ਮੇਰੀ ਕੀ ਭਾਵਨਾ ਹੈ, ਉਹ ਸ਼ੁਭ ਭਾਵਨਾ ਹੈ ਜਾਂ ਅਸ਼ੁਭ ਹੈ। ਇਹ ਅਸੀਂ ਵਿਚਾਰ ਕੇ ਜੀਵਨ ਜੀਵੀਏ ਤਾਂ ਸ਼ਾਇਦ ਇਹ ਸੰਸਾਰ ਪਰਮਾਤਮਾ ਨੇ ਸਵਰਗ ਹੀ ਬਣਾਇਆ ਹੋਇਆ ਹੈ। ਉੱਪਰ ਵਾਸਤੇ ਕੋਈ ਸਵਰਗਾਂ ਦੀ ਅਰਦਾਸਾਂ ਕਰਨ ਦੀ ਲੋੜ ਨਹੀਂ ਹੈ। ਇਹ ਸੰਸਾਰ ਹੀ ਸਵਰਗ ਹੈ। ਇਸ ਨੂੰ ਨਰਕ ਅਸਾਂ ਲੋਕਾਂ ਨੇ ਬਣਾਇਆ, ਜਿਹੜੇ ਸ਼ਰਮ ਧਰਮ ਦੋਇ ਛਪਿ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ ਜਿਨ੍ਹਾਂ ਵਿੱਚ, ਉਹਨਾਂ ਨੇ ਇਸ ਸੰਸਾਰ ਨੂੰ ਨਰਕ ਬਣਾ ਕੇ ਰੱਖਿਆ ਹੈ। ਇੰਨੇ ਕੁ ਵਿਚਾਰ ਇਸ ਵਿਸ਼ੇ ਤੇ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।